ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਜੀ ਸਾਰੇ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਸਾਰੇ ਕੁੰਡੇ ਆਪਣੇ ਹੈਗੇ ਆ ਜੀ ਦੋ, ਚਾਰ, ਛੇ, ਅੱਠ, ਦਸ, ਬਾਰਾਂ ਤੇ ਇੱਕ ਤੇਰਾਂ ਕੁੰਡੇ ਆ ਜੀ। ਇੱਕ ਸਾਈਡ ਇੱਕ ਕੁੰਡਾ ਵੱਧ ਹੈ, ਤੇਰਾਂ ਕੁੰਡੇ ਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਦੋ ਕਲਰ ਦਾ ਬਣਾਵਾਂਗੇ ਜੀ ਆਪਾਂ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਕਿਸੇ ਵੀ ਰੰਗ 'ਚ ਤੁਸੀਂ ਬਣਾ ਸਕਦੇ ਹੋ, ਕੋਈ ਵੀ ਦੋ ਕਲਰ ਲੈ ਸਕਦੇ ਹੋ ਤੇ ਤੁਸੀਂ ਬਹੁਤ ਸੋਹਣਾ ਡਿਜ਼ਾਈਨ ਬਣਾ ਸਕਦੇ ਹੋ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਆਪਾਂ ਫਸਟ ਕੁੰਡਾ ਆਪਾਂ ਤਾਰਾਂਗੇ ਤੇ ਆਪਾਂ ਲਾਵਾਂਗੇ ਜੀ ਆਪਣਾ ਦੂਸਰਾ ਕਲਰ। ਇੱਕ ਕੁੰਡਾ ਬਣਾਇਆ, ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਬਣਾ ਲਵਾਂਗੇ, ਫਿਰ ਇੱਕ ਕੁੰਡਾ ਉਤਾਰਾਂਗੇ, ਇੱਕ ਕੁੰਡਾ ਆਪਾਂ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਉਤਾਰ ਲਵਾਂਗੇ। ਹੁਣ ਜਿਹੜੇ ਕੁੰਡੇ ਆਪਾਂ ਉਤਾਰੇ ਆ ਉਹਨਾਂ ਨੂੰ ਆਪਾਂ ਉਸੇ ਤਰ੍ਹਾਂ ਹੀ ਉਤਾਰ ਲੈਣਾ। ਜਿਹੜੇ ਕੁੰਡੇ ਆਪਾਂ ਬਣਾਏ ਸੀ ਉਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਵੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ। ਤੇ ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ ਹੋਊਗਾ। ਤੇ ਲਓ ਜੀ, ਹੁਣ ਆਪਾਂ ਆ ਗਏ ਸਿੱਧੇ ਸਾਈਡ, ਆਪਾਂ ਦੋ ਸਲਾਈਆਂ ਬਣਾ ਲਈਆਂ। ਤੇ ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਦੇਖੋ ਜੀ, ਹੁਣ ਆਪਾਂ ਜਿਹੜਾ ਆਪਣਾ ਆਹ ਵਾਲਾ ਕਲਰ ਹੈ, ਆਹ ਕੁੰਡਾ ਆਪਾਂ ਤਾਰਿਆ ਸੀ, ਹੁਣ ਇਹਨੂੰ ਆਪਾਂ ਬਣਾ ਲਵਾਂਗੇ ਕਿਉਂਕਿ ਪਹਿਲਾਂ ਵੀ ਆਪਾਂ ਇਹਨੂੰ ਤਾਰਿਆ ਸੀਗਾ। ਹੁਣ ਆਪਾਂ ਇਹਨੂੰ ਬਣਾ ਲਵਾਂਗੇ। ਹੁਣ ਆਪਾਂ ਜਿਹੜਾ ਆਹ ਕੁੰਡਾ ਬਣਾਇਆ ਸੀ ਇਹਨੂੰ ਉਤਾਰ ਲਵਾਂਗੇ।
ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਸਾਰੀ ਸਿਲਾਈ ਬਣਾ ਲਵਾਂਗੇ। ਉਲਟੀ ਸਾਈਡ ਵੀ ਆਪਾਂ ਜਿਹੜਾ ਕੁੰਡਾ ਬਣਾਇਆ ਸੀ ਉਹੀ ਹੀ ਬਣਾਉਣਾ, ਦੂਸਰਾ ਜਿਹੜਾ ਉਤਾਰਿਆ ਸੀ ਉਹ ਆਪਾਂ ਉਤਾਰ ਲੈਣਾ। ਬਹੁਤ ਸੌਖਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕੋਈ ਵੀ ਬਣਾ ਸਕਦਾ, ਨਵੇਂ ਸਿੱਖਣ ਵਾਲੇ ਜਿਹੜੇ ਬੱਚੇ ਆ ਉਹ ਵੀ ਬਣਾ ਸਕਦੇ ਆ, ਬੜੀ ਆਸਾਨੀ ਨਾਲ ਬਣ ਜਾਂਦਾ। ਅਤੇ ਹੁਣ ਦੇਖੋ ਜੀ, ਆਪਾਂ ਫਿਰ ਤੋਂ ਆ ਗਏ ਸਿੱਧੀ ਸਾਈਡ। ਹੁਣ ਆਪਾਂ ਆਹ ਵਾਲਾ ਕੁੰਡਾ ਉਤਾਰਾਂਗੇ, ਉਤਾਰ ਵੀ ਸਕਦੇ ਹਾਂ, ਬਣਾ ਵੀ ਸਕਦੇ ਹਾਂ, ਉਹ ਆਪਣੀ ਮਰਜ਼ੀ ਆ, ਆਪਾਂ ਜਿਵੇਂ ਪਹਿਲਾਂ ਬਣਾਉਂਦੇ ਹਾਂ। ਹੁਣ ਆਪਾਂ ਸਾਰੇ ਕੁੰਡੇ ਇਸ ਕਲਰ ਨਾਲ ਬਣਾ ਲਵਾਂਗੇ। ਸਿੱਧੀ ਸਿਲਾਈ ਬਣਾ ਕੇ ਆਪਾਂ ਉਲਟੇ ਪਾਸੇ ਆ ਗਏ, ਉਲਟੀ ਸਿਲਾਈ ਵੀ ਆਪਾਂ ਸਾਰੀ ਇਸੇ ਤਰ੍ਹਾਂ ਬਣਾ ਲਵਾਂਗੇ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਹੁਣ ਦੇਖੋ ਜੀ, ਆਪਾਂ ਆਪਾਂ ਆਹ ਕੁੰਡਾ ਉਤਾਰ ਲਿਆ। ਹੁਣ ਆਪਾਂ ਆਹ ਵਾਲਾ ਕੁੰਡਾ ਆਪਣੇ ਇਸ ਕਲਰ ਨਾਲ ਬਣਾਵਾਂਗੇ ਅਤੇ ਗਰੀਨ ਜਿਹੜਾ ਆਪਣਾ ਕਲਰ ਕੋਈ ਵੀ ਹੋਵੇ ਉਹ ਆਪਾਂ ਉਤਾਰ ਲੈਣਾ ਅਤੇ ਇੱਕ ਰੰਗ ਨਾਲ ਬਣਾ ਲੈਣਾ। ਜਿਹੜੇ ਆਪਾਂ ਕੁੰਡੇ ਦੋ ਦੋ ਸਿਲਾਈਆਂ ਪਾਈਆਂ ਉਹ ਆਪਾਂ ਹੁਣ ਉਤਾਰ ਲੈਣੇ ਆ। ਜਿਹੜੇ ਆਪਣੇ ਆਹ ਚਾਰ ਕੁੰਡੇ, ਚਾਰ ਸਿਲਾਈਆਂ ਬਣੀਆਂ ਹੋਈਆਂ, ਇਹਨਾਂ ਨੂੰ ਆਪਾਂ ਦੂਸਰੇ ਕਲਰ ਨਾਲ ਬਣਾ ਲੈਣਾ। ਬਸ ਬਣਾਉਣੀ ਆਪਾਂ ਇਸੇ ਤਰ੍ਹਾਂ ਹੀ ਆ। ਸੇਮ 'ਤੇ ਬਣਾਉਣਾ ਤਾਂ ਸੇਮ 'ਤੇ ਵੀ ਬਣਾ ਸਕਦੇ ਹਾਂ, ਜੇ ਆਪਾਂ ਬਦਲ ਕੇ ਬਣਾਉਣਾ, ਆਪਾਂ ਬਦਲ ਕੇ ਬਣਾ ਰਹੇ ਹਾਂ। ਹੁਣ ਦੇਖੋ ਜੀ, ਆਪਾਂ ਇੱਥੇ ਆਹ ਕੁੰਡਾ ਉਤਾਰ ਲਿਆ, ਥੋੜ੍ਹਾ ਜਿਹਾ ਬਣਾਉਂਦੇ ਹਾਂ ਨਾ ਅਤੇ ਉਹ ਵਿਰਲ ਜਿਹੀ ਬਣ ਬਾਹਲੀ ਬਣ ਜਾਂਦੀ ਹੈ ਅਤੇ ਆਪਾਂ ਆਹ ਕੁੰਡਾ ਬਣਾਉਣਾ ਹੈ। ਜੇ ਤੁਸੀਂ ਬਣਾਉਣਾ ਬਣਾ ਵੀ ਸਕਦੇ ਹੋ।
ਤੇ ਲਓ ਜੀ, ਹੁਣ ਆਪਾਂ ਆਹ ਵਾਲਾ ਕੁੰਡਾ ਬਣਾ ਆਹ ਬਣਾਉਣੇ ਹੈਗੇ ਆਪਾਂ। ਦੋ ਦੋ ਸਲਾਈਆਂ ਆਪਣੀਆਂ ਇੱਕ ਰੰਗ ਦੀਆਂ ਪੈਂਦੀਆਂ। ਹੁਣ ਆਪਾਂ ਪਹਿਲਾਂ ਆਹ ਵਾਲੇ ਕੁੰਡੇ ਬਣਾਏ ਸੀਗੇ, ਹੁਣ ਆਪਾਂ ਇਹਨਾਂ ਨੂੰ ਉਤਾਰ ਲਾਂਗੇ ਤੇ ਇਹ ਬਣਾ ਲਵਾਂਗੇ। ਤੇ ਲਓ ਜੀ, ਆਪਾਂ ਦੇਖੋ ਆਹ ਦੋ ਸਲਾਈਆਂ ਨਾਲ ਆਹ ਆਪਣਾ ਮਲਟੀ ਕਲਰ ਹੈ ਜਿਹੜੇ ਇਹਦੀਆਂ ਬਣਾ ਲਈਆਂ ਸੀ। ਹੁਣ ਆਪਾਂ ਜਿਹੜਾ ਆਪਣਾ ਆਹ ਵਾਲਾ ਕਲਰ ਹੈ ਇਹਨੂੰ ਉਤਾਰਾਂਗੇ। ਇਸ ਕਲਰ 'ਤੇ ਆਪਾਂ ਆਪਣਾ ਜਿਹੜਾ ਦੂਜਾ ਕਲਰ ਆ ਉਹਦੇ ਨਾਲ ਬਣਾ ਲਵਾਂਗੇ। ਬਸ ਇਸੇ ਤਰ੍ਹਾਂ ਹੀ ਆਪਾਂ ਦੋ ਦੋ ਸਲਾਈਆਂ ਹਰ ਇੱਕ ਰੰਗ ਦੀਆਂ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਅਤੇ ਆਪਾਂ ਇਸੇ 'ਤੇ ਹੀ ਬਣਾਇਆ ਹੋਇਆ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵੀ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ। ਅਤੇ ਆਪਾਂ ਥੋੜ੍ਹੇ ਜਿਹੇ ਇਹਦੇ 'ਤੇ ਕੁੰਡੇ ਘਟਾ ਲਏ ਸੀ, ਫਿਰ ਮੈਂ ਕਿਹਾ ਚਲੋ ਆਪਾਂ ਇਸੇ 'ਤੇ ਦੱਸ ਦਿੰਦੇ ਹਾਂ। ਅਤੇ ਪੂਰਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ। ਅਤੇ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਅਤੇ ਇਸ ਤਰ੍ਹਾਂ ਕਰਕੇ ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਅਤੇ ਪਿਆਰਾ ਵੀ ਬਹੁਤ ਲੱਗਦਾ ਜੀ। ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਤੇ ਚੈਨਲ ਨੂੰ ਸਬਸਕਰਾਇਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰ ਦਿਓ ਸੋਹਣਾ ਜਿਹਾ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭੈਣੇ, ਇਸੇ ਤਰ੍ਹਾਂ ਆਪਾਂ ਨੂੰ ਕਮੈਂਟ ਕਰਦੇ ਰਹੋ। ਪਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਪਰਮਾਤਮਾ ਸਭ ਨੂੰ ਹੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ, ਤੇ ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।